ਹਾਂਜੀ, ਕੀ ਹਾਲ ਆ ਸਾਰਿਆਂ ਦਾ? ਅਸੀਂ ਨਾ ਅੱਜ ਖੇਤ ਆਏ ਸੀਗੇ ਤੇ ਤਵੀਆਂ ਦਾ ਸੈੱਟ ਜੋੜੀ ਪਿਆ ਸੀਗਾ ਜੌਂਡੀਅਰ ਟਰੈਕਟਰ 4x4 ਤੇ ਬਾਈ, ਤੇ 50 ਤਵੀਆਂ ਦਾ ਸੈੱਟ ਹੈ ਕਰੀਬ। ਤੇ ਹੁਣ ਨਾ ਕਣਕਾਂ ਵੱਢ ਕੇ ਹਟੇ ਆ ਇੱਥੇ ਤੇ ਨਾਲ ਵਾਹਣ ਵਾਹੀ ਜਾਂਦੇ ਆ, ਰੌਣੀ ਕਰਦੇ ਇਹਨਾਂ ਨੇ। ਤੇ 50 ਤਵੀਆਂ ਦਾ ਸੈੱਟ ਆ ਤੇ ਅਸੀਂ ਦੇਖਣ ਆ ਗਏ ਸੀ, ਕਦੇ ਦੇਖਦੇ ਹਾਂ। ਤੇ ਡੂੰਘਾਈ ਤਾਂ ਥੋੜ੍ਹੀ ਲੱਗਦੀ ਇਹਨਾਂ ਦੀ, ਪਰ ਥਾਂ ਬਹੁਤ ਲਿਜਾਂਦੀਆਂ ਇਹ। ਤੇ ਹੁਣ ਨਾ ਕਣਕਾਂ ਵੱਢ ਕੇ ਹਟੇ ਇੰਗਲੈਂਡ 'ਚ, ਅਗਸਤ ਮਹੀਨੇ ਦੇ ਪਹਿਲੇ 2-3 ਹਫ਼ਤਿਆਂ 'ਚ ਵੱਢੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਨਾ ਇਹ ਵਾਹਣ ਨੂੰ, ਖੇਤ ਨੂੰ ਵਾਹ ਕੇ ਛੱਡ ਦਿੰਦੇ ਆ ਖਾਲੀ ਮਹੀਨੇ 15 ਦਿਨਾਂ ਵਾਸਤੇ। ਤੇ ਉਸ ਤੋਂ ਬਾਅਦ ਇਹ ਸਬਜ਼ੀ ਵਗੈਰਾ ਲਾ ਦਿੰਦੇ ਆ 2-3 ਮਹੀਨੇ, ਤੇ ਫਿਰ ਉਸ ਤੋਂ ਬਾਅਦ ਫਿਰ ਕਣਕ ਬੀਜੀ ਜਾਂਦੀ ਹੈ ਇੱਥੇ। ਤੇ 4x4 tractor ਚੱਲਦੇ ਆ ਤੇ ਦੇਖੋ। ਹਾਂਜੀ, ਧੰਨਵਾਦ।